ਪੁਲਿਸ ਥਾਣਾ ਭਿੰਡੀ ਸੈਦਾਂ ਅਧੀਨ ਪੈਂਦੇ ਪਿੰਡ ਕੋਟ ਸਿੱਧੂ ਵਿਖੇ ਦੋ ਧਿਰਾਂ ਵਿਚਾਲੇ ਪਹੇ ਦੇ ਰਸਤੇ ਨੂੰ ਲੈ ਕੇ ਹੋਈ ਟਕਰਾਅ ਦੌਰਾਨ ਗੋਲੀਆਂ ਚੱਲੀਆਂ। ਦੋਹਾਂ ਧਿਰਾਂ ਦੇ ਤਿੰਨ ਵਿਅਕਤੀ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਗੁਰੂ ਨਾਨਕ ਹਸਪਤਾਲ ਵਿੱਚ ਅੰਮ੍ਰਿਤਸਰ ਵਿਖੇ ਗੋਲੀ ਲੱਗਣ ਕਾਰਨ ਇਲਾਜ। ਸਿਕੰਦਰ ਸਿੰਘ ਨੇ ਦੱਸਿਆ ਕਿ ਮੈਂ ਅਤੇ ਮੇਰਾ ਚਾਚਾ ਮੰਗਲ ਸਿੰਘ ਖੇਤਾਂ ਨੂੰ ਪਾਣੀ ਲਾਉਣ ਜਾ ਰਹੇ ਸੀ ਕਿ ਰਸਤੇ ਵਿੱਚ ਜਤਿੰਦਰ ਸਿੰਘ ਅਤੇ ਉਸਦੇ ਨਾਲ ਹੋਰ ਵਿਅਕਤੀ ਆਪਣੇ ਘਰਾਂ ਦੇ ਅੱਗੇ ਖੜ੍ਹੇ ਸਨ। ਜਦੋਂ ਅਸੀਂ ਆਪਣੇ ਖੇਤਾਂ ਨੂੰ ਜਾ ਰਹੇ ਸਾਂ ਤਾਂ ਇਹਨਾਂ ਵਿਅਕਤੀਆਂ ਨੇ ਸਾਨੂੰ ਰਸਤੇ ਵਿੱਚ ਘੇਰ ਲਿਆ ਅਤੇ ਸਾਡੇ ਨਾਲ ਗਾਲੀ ਗਲੋਚ ਕਰਦੇ ਹੋਏ ਸਾਡੇ ਨਾਲ ਧੱਕਾ ਮੁੱਕੀ ਕੀਤੀ ਅਤੇ ਆਪਣੇ ਰਿਵਾਲਵਰ ਨਾਲ ਮੇਰੇ ਉੱਪਰ ਗੋਲੀ ਚਲਾ ਦਿੱਤੀ, ਜੋ ਮੇਰੀਆਂ ਉਂਗਲਾਂ ਵਿੱਚ ਲੱਗੀ।
ਸਿਕੰਦਰ ਸਿੰਘ ਹੈ ਜੀ ਤੇ ਪਿੰਡ ਕੋਟ ਸਿੱਧੂ ਆ। ਮਸਲਾ ਇਹ ਹੈ ਜੀ, ਮੈਂ ਤੇ ਚਾਚਾ ਜੀ ਗਏ ਹਾਂ, ਮਕਈ ਨੂੰ ਪਾਣੀ ਲਾਇਆ ਅਸੀਂ। ਮਕਈ ਨੂੰ ਪਾਣੀ ਲਾ ਕੇ ਤੇ ਅਸੀਂ ਪਿੰਡ ਨੂੰ ਜਾਂਦੇ ਹਾਂ ਤੇ ਰਾਹ ਦੇ ਵਿੱਚ ਰੈਂਕੇ ਦਾ ਪਰਿਵਾਰ ਸਾਰਾ ਹੀ, ਅਰਸ਼ਦੀਪ, ਮਹਿਕਦੀਪ, ਹਰਦਿਆਲ ਸਿੰਘ, ਇੱਕ ਰੈਂਕੇ ਦਾ ਡੈਡੀ ਜੀ ਤੇ ਇੱਕ ਸ- ਕਾਸ਼ਦੀਪ ਸਿੰਘ ਤੇ ਸਰਬਜੀਤ ਸਿੰਘ ਸਾਬਾ ਜਿਹਨੂੰ ਆਂਦੇ, ਇਹ ਸੱਤ ਅੱਠ ਜਣੇ ਖਲੋਤੇ ਸੀ ਤੇ ਸਾਨੂੰ ਇਹਨਾਂ ਘੇਰ ਲਿਆ। ਤਾਂ ਅਸੀਂ ਖਲੋ ਗਏ ਤੇ ਸਾਨੂੰ ਪੈਂਦੇ ਗਾਲਾਂ ਕੱਢਣ ਲੱਗ ਪਏ ਤੇ ਜਦੋਂ ਅਸੀਂ ਮੋਟਰਸਾਈਕਲ ਦਾ ਸਟੈਂਡ ਲਾਇਆ ਤੇ ਸਾਨੂੰ ਹੱਥ ਪੈ ਗਏ, ਸਾਡੇ ਚਪੇੜਾਂ ਚਪੇੜਾਂ ਮਾਰੀਆਂ ਨਾ। ਤੇ ਬਾਅਦ ਚੋਂ ਰਿੰਕੇ ਨੇ ਪਿਸਤੌਲ ਕੱਢਿਆ ਆ ਤੇ ਮੇਰੇ ਚਾਚਾ ਜੀ ਤੇ ਗੋਲੀ ਮਾਰਨ ਲੱਗਾ ਸੀ ਤੇ ਮੈਂ ਭੱਜ ਕੇ ਰਿੰਕੇ ਵੱਲ ਗਿਆ ਤੇ ਇਹਨੇ ਮੇਰੇ ਹੱਥ 'ਤੇ ਗੋਲੀ ਮਾਰਤੀ ਆ। ਤੇ ਇਹਨੇ ਆਪਣੇ ਘਰੇ ਹੀ ਇਹਨਾਂ ਦੇ ਬੂਹੇ ਅੱਗੇ ਸਾਨੂੰ ਇਹਨਾਂ ਘੇਰਿਆ, ਆਪਣੇ ਬੂਹੇ ਅੱਗੇ ਹੀ ਉੱਥੇ ਸਾਡੇ ਗਲ ਪਏ ਆ ਤੇ ਬਾਅਦ ਚੋਂ ਇਹਨੇ ਮੇਰੇ ਗੋਲੀ ਮਾਰਤੀ, ਮੈਂ ਡਿੱਗ ਗਿਆ ਬਾਈ, ਬੇਹੋਸ਼ ਹੋ ਗਿਆ।
ਇੱਕ ਉਹਨਾਂ ਵੀ ਦੋਸ਼ ਲਾਏ ਆ ਵੀ ਆਣ ਕੇ ਗੱਲ ਪਈ ਆ ਤੇ ਸਾਡੇ ਤੇ ਗੋਲੀਆਂ ਚਲਾਈਆਂ ਤੇ ਜਿਹਦੇ ਵਿੱਚ ਸਾ- ਅਸੀਂ ਦੋ ਜਣੇ ਜ਼ਖਮੀ ਹੋਏ, ਸਾਡੇ ਦੋਨਾਂ ਤੇ ਗੋਲੀਆਂ।
ਨਹੀਂ। ਹਾਂਜੀ, ਤੇ ਉਹ ਬਾਅਦ ਚੋਂ ਆਪਣਾ ਇਹਨਾਂ ਦੇ ਘਰ ਹੀ, ਇਹਨਾਂ ਦੇ ਆਪਣੇ ਆਪਣੇ ਬੂਹੇ ਅੱਗੇ ਖਲੋਤੇ ਸੀ, ਉੱਥੇ ਭਾਈ ਇਹਨਾਂ ਗੋ ਸਾਡੇ ਗਲ ਪਏ ਆ, ਉੱਥੇ ਇਹਨੇ ਗੋਲੀਆਂ ਮਾਰੀਆਂ ਤੇ ਕੋਈ ਇਹਨਾਂ ਦੇ ਘਰ ਆਪਾਂ ਗਲ ਨਹੀਂ ਪਏ, ਇਹ ਸਗੋਂ ਸਾਡੇ ਗਲ ਪਏ ਆ।
ਤੁਸੀਂ ਕੋਈ ਇਹਨਾਂ ਤੇ ਗੋਲੀ ਗੋਲੀ ਚਲਾਈ ਹੈ?
ਨਹੀਂ, ਕੋਈ ਗੋਲੀ ਇਹਨਾਂ ਸਾਡੇ ਗੋਲੀ ਚਲਾਈ ਆ ਰਿੰਕੇ ਨੇ, ਉਹਨੇ ਆਹ ਸਾਡੇ ਹੱਥ ਮੇਰੇ ਹੱਥ 'ਤੇ ਮਾਰੀ ਆ ਗੋਲੀ। ਹਾਂਜੀ, ਉਹ ਸਾਡੀ ਉਧਰ ਪੈਲੀ ਆ, ਅਸੀਂ ਆਉਣ ਜਾਣ ਦਏ ਹਾਂ ਤੇ ਮੈਂ ਚਾਚਾ ਦੀ ਸਾਡੀ ਸਲਾਹ ਬਣੀ ਵੀ ਚਲੋ ਮਕਾਈ ਨੂੰ ਪਾਣੀ ਲਾ ਆਉਂਦੇ ਹਾਂ ਤੇ ਬਸ ਇਹਨਾਂ ਬਾਅਦ।
ਇਸੇ ਸੰਬੰਧੀ ਵਿਰੋਧੀ ਧਿਰ ਦੇ ਜਤਿੰਦਰ ਸਿੰਘ ਨੇ ਆਖਿਆ ਕਿ ਜੋ ਨਿੱਜੀ ਹਸਪਤਾਲ ਵਿੱਚ ਜੇਰੇ ਇਲਾਜ ਹੈ, ਉਸਨੇ ਦੱਸਿਆ ਕਿ ਮੰਗਲ ਸਿੰਘ ਅਤੇ ਉਸਦੇ ਨਾਲ ਹੋਰ ਵਿਅਕਤੀ ਜੋ ਕਿ ਸਾਨੂੰ ਸਰਕਾਰੀ ਪਹੇ ਦੇ ਰਸਤੇ ਤੋਂ ਡੱਕਦੇ ਸਨ, ਬੀਤੀ ਸ਼ਾਮ ਆਪਣੇ ਹਥਿਆਰਾਂ ਨਾਲ ਸਾਡੇ ਘਰ ਉੱਤੇ ਉਹਨਾਂ ਨੇ ਹਮਲਾ ਕਰ ਦਿੱਤਾ। ਹਮਲੇ ਦੌਰਾਨ ਹੱਥ ਤੇ ਲੱਗੀ ਗੋਲੀ ਅਤੇ ਦੂਜੀ ਗੋਲੀ ਮੇਰੀ ਛਾਤੀ ਨੂੰ ਛੂਹ ਕੇ ਲੰਘੀ, ਇੱਕ ਗੋਲੀ ਅਰਸ਼ਦੀਪ ਦੀਆਂ ਉਂਗਲਾਂ ਨੂੰ ਛੂਹ ਕੇ ਲੰਘ ਗਈ।
ਇਹ ਸਾਰਾ ਮਾਮਲਾ?
ਗੁਰਦਿਆਲ ਸਿੰਘ, ਮੇਰਾ ਪਿੰਡ ਕੋਟ ਸਿੱਧੂ।
ਹਾਂਜੀ, ਕੀ ਗੱਲਬਾਤ ਹੋਈ ਭਾਜੀ?
ਗੱਲਬਾਤ ਸੀ, ਕਾਲਾ ਸਿੰਘ ਆ, ਉਹ ਸਾਡੇ ਪਿੰਡ ਦਾ ਵਾ, ਪਹਿਲਾਂ ਸਾਬਕਾ ਸਰਪੰਚ ਸੀ ਤੇ ਕੋਚ ਛੱਡਣਾ ਉਹਦੀ ਸਰਪੰਚੀ ਦੀ ਇਲੈਕਸ਼ਨ ਤੋਂ ਵੀ ਰੰਜਿਸ਼ ਚੱਲਦੀ ਸੀ।
ਹੂੰ। ਹੂੰ।
ਉਹਦੇ ਆਧਾਰ ਤੇ ਉਹਨੇ ਇੱਕ ਉਹਦੀ ਸਾਡੀ ਜ਼ਮੀਨ ਹੈ ਗਾੜਲੇ ਬੰਨੇ ਉਸ ਤੋਂ ਤੇ ਦੋ ਕਿੱਲੇ ਦਾ ਰਾਹ ਉਹਦੀ ਪੈਲੀ ਨਾਲ ਕੋਈ ਸਰਕਾਰੀ ਲੰਘਦਾ, ਉਹਦੇ ਤੋਂ ਡੱਕਦਾ।
ਹੂੰ। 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 ਅੱਜ ਕੀ ਗੱਲਬਾਤ ਹੋਈ?
ਤੇ ਅੱਜ ਵੀ ਰਾਹ ਤੋਂ ਇਹਨੇ ਡੱਕਿਆ ਵੀ ਮੰਨ ਲਓ ਉਹ ਸੋਚਦਾ ਵੀ ਜਿਹੜੇ ਬੰਦੇ ਨੂੰ ਮੈਂ ਕਹਾਂ ਉਹ ਲੰਘ ਜੇ, ਦੂਜੇ ਬੰਦੇ ਨਹੀਂ ਲੰਘੂਗਾ।
ਹੂੰ।
ਉਹ ਸਾਡਾ ਕੋਈ ਸੱਜਣ ਮਿੱਤਰ ਵੀ ਆ ਸਕਦਾ ਸਾਡੇ ਕੋਲ ਮੋਟਰ ਤੇ, ਉਹ ਕਹਿੰਦਾ ਵੀ ਨਹੀਂ ਲੰਘਣ ਦੇਣਾ।
ਹੂੰ। ਅੱਛਾ।
ਇਸੇ ਗੱਲੋਂ ਅਸੀਂ ਘਰ ਖਲੋਤੇ ਹਾਂ ਆਪਣੀ ਹਵੇਲੀ ਦੇ ਵਿੱਚ ਤੇ ਇਹਨੇ ਆਣ ਕੇ ਛੇ ਸੱਤ ਜਣੇ ਆਏ ਮੋਟਰਸਾਈਕਲਾਂ ਦੋਵਾਂ ਤੇ, ਇਹਨਾਂ ਆਣ ਕੇ ਸਿੱਧੀਆਂ ਗੋਲੀਆਂ ਮਾਰਤੀਆਂ।
ਹੂੰ ਕਿੰਨੇ ਕਿੰਨੇ ਚਲਾਈਆਂ ਗੋਲੀਆਂ, ਕਿੰਨੇ ਫਾਇਰ ਕੀਤੇ?
ਕਾਲਾ ਸਿੰਘ ਆ ਇੱਕ, ਉਹਦਾ ਨਾਂ ਭਰਾ ਮੰਗਲ ਸਿੰਘ ਆ, ਇੱਕ ਸਿਕੰਦਰ ਸਿੰਘ ਆ ਉਹਦਾ ਬੇਟਾ, ਤੇ ਪੰਜ- ਤਿੰਨ ਚਾਰ ਜਣੇ ਹੋਰ ਆ ਨਾਲ, ਤੇ ਇਹਨਾਂ ਸਿੱਧੀਆਂ ਗੋਲੀਆਂ ਮਾਰੀਆਂ।
ਹੂੰ ਹੂੰ ਹੂੰ
ਤਿੰਨ ਗੋਲੀਆਂ ਵੱਜੀਆਂ ਨੇ, ਇੱਕ ਛੋਟੇ ਭਤੀਜੇ ਦੇ ਵੱਜੀ ਆ ਹੱਥ ਤੇ।
ਅੱਛਾ ਅੱਛਾ ਜੀ।
ਹਾਂਜੀ।
ਤੇ ਬਾਕੀ ਜਿਹੜਾ ਤੁਹਾਡਾ ਬੇਟਾ ਸਰਪੰਚ, ਉਹਦੇ ਵੀ ਲੱਗੀ ਕਿਤੇ?
ਉਹਦੇ ਤਿੰਨ ਗੋਲੀਆਂ ਲੱਗੀਆਂ, ਪਹਿਲੇ ਇੱਥੇ ਵੱਜੀ ਇੱਕ, ਇੱਕ ਗਰਦਨ ਤੇ ਤੇ ਇੱਕ ਬਾਂਹ ਤੇ, ਇੱਕ ਭਤੀਜੇ ਦੀ ਬਾਂਹ ਤੇ ਵੱਜੀ ਹੈ।
ਹੂੰ ਹੂੰ ਅੱਛਾ।
ਹਾਂਜੀ, ਹੱਥ ਤੇ।
ਤਾਂ ਪੁਲਿਸ ਕੰਪਲੇਂਟ ਕੀਤੀ ਹੈ ਜੀ?
ਆ ਐਸਐਚਓ ਸਾਹਿਬ ਆਏ ਸੀ, ਫਿਰ ਉਹ ਬਿਆਨ ਲਿਖ ਕੇ ਲੈ ਗਏ ਇੱਥੋਂ।
ਹੂੰ ਕੀ ਮੰਗ ਕਰਦੇ ਹੋ ਤੁਸੀਂ?
ਇਹ ਤੇ ਇਹੋ ਹੀ ਆ, ਮੰਨ ਲਓ ਜੋ ਇਨਸਾਫ ਹੋਣਾ ਚਾਹੀਦਾ, ਜੇ ਜੋ ਸੱਚਾਈ ਆ।
ਇਸੇ ਸੰਬੰਧੀ ਪੁਲਿਸ ਥਾਣਾ ਭਿੰਡੀ ਸੈਦਾਂ ਦੇ ਐਸਐਚਓ ਨਾਲ ਜਦੋਂ ਸੰਪਰਕ ਕੀਤਾ ਤਾਂ ਉਹਨਾਂ ਨੇ ਆਖਿਆ ਕਿ ਜਤਿੰਦਰ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਮੁਕੱਦਮਾ ਦਰਜ ਕਰ ਲਿਆ ਗਿਆ ਹੈ, ਜੋ ਕਿ ਗੋਲੀ ਸਿਕੰਦਰ ਸਿੰਘ ਨੂੰ ਲੱਗੀ ਹੈ, ਉਹਦੀ ਤਫਤੀਸ਼ ਕੀਤੀ ਜਾ ਰਹੀ ਹੈ।
ਲੜਾਈ ਹੋਈ ਹੈ ਜ਼ਮੀਨੀ ਵਿਵਾਦ ਨੂੰ ਲੈ ਕੇ, ਤੇ ਉਹ ਕੀ ਲੜਾਈ ਝਗੜਾ ਹੋਇਆ, ਕਿਹਦੇ ਵਿੱਚ ਹੋਇਆ ਤੇ ਕੀ ਕੀ ਕਾਰਵਾਈ ਹੋਈ?
ਸੱਤ ਪੰਜ ਪੰਜੀ ਨੂੰ ਕੱਲ ਜਿਹੜਾ ਕੋਟ ਸਿੱਧੂ ਜਿਹੜਾ ਆਪਣਾ ਝਗੜਾ ਹੋਇਆ ਵਾ, ਆਪਣਾ ਸਿਕੰਦਰ ਸਿੰਘ ਮੁੰਡਾ ਇੱਥੇ ਦਾਖਲ ਹੋਇਆ ਵਾ ਤੇ ਜਿਹੜਾ ਆਪਣੇ ਜਿਹਦੇ ਨਾਲ ਝਗੜਾ ਹੋਇਆ ਸੀਗਾ ਜਤ- ਜਤਿੰਦਰ ਸਿੰਘ ਰਿੰਕਾ, ਉਹ ਲਿਬਾਸਾ ਹਸਪੀਟਲ ਦਾਖਲ ਆ ਤੇ ਇਸ ਸੰਬੰਧੀ ਕੱਲ ਮੁਕੱਦਮਾ ਜਿਹੜਾ ਦਰਜ ਹੋ ਗਿਆ, ਛੱਤੀ ਨੰਬਰ ਮੁਕੱਦਮਾ ਦਰਜ ਕਰ ਲਿਆ ਗਿਆ।
ਜਤਿੰਦਰ ਸਿੰਘ।
ਇਹਨਾਂ ਦੇ ਦੋਵਾਂ ਦੇ ਵਿੱਚ ਜੀ?
ਦੇਖੋ ਜੀ, ਜਿਹੜਾ ਜਤਿੰਦਰ ਸਿੰਘ ਰਿੰਕਾ ਵਾ, ਉਹਦੇ ਹੱਥ ਤੇ ਲੱਗੀ ਗੋਲੀ, ਬਾਂਹ ਦੇ ਉੱਤੇ ਕੂਹਣੀ 'ਚ ਲੱਗੀ ਗੋਲੀ।
ਇਹਨਾਂ ਦੇ ਸਿਕੰਦਰ ਸਿੰਘ ਦੇ ਵੀ ਲੱਗੀ ਗੋਲੀ?
ਇਹ ਵੀ ਦੱਸਦੇ ਸਿਕੰਦਰ ਸਿੰਘ ਦੇ ਵੀ ਲੱਗੀ, ਉਹ ਹੀ ਵੈਰੀਫਾਈ ਕਰਨ ਵਾਸਤੇ ਇੱਥੇ ਪਹੁੰਚੇ।
ਬਸ।